ਸਾਡੇ ਕਿਸਾਨਾਂ ਦੇ ਉੱਤੇ ਜ਼ੁਲਮ ਕੀਤਾ ਗਿਆ ਹੈ। ਉਹ ਗੁੱਸੇ ਨੂੰ ਲੋਕਾਂ ਨੇ ਪ੍ਰਗਟਾਇਆ ਆਪਦੀ ਵੋਟ ਪਾਉਣ ਦੇ ਜ਼ਰੀਏ। ਉਹਨਾਂ ਥਾਵਾਂ ਤੋਂ ਹਾਰ ਗਏ ਨੇ ਜਿਨ੍ਹਾਂ ਥਾਵਾਂ ਦੇ ਉੱਤੇ ਮਤਲਬ ਬੀਜੇਪੀ ਦਾ ਗੜ੍ਹ ਸੀ। ਸਾਡੇ ਤੇ ਕੀਤੇ ਹੋਏ ਸਰਕਾਰ ਵੱਲੋਂ ਜ਼ਬਰ ਨੂੰ ਲੋਕਾਂ ਨੇ ਬਰਦਾਸ਼ਤ ਨਹੀਂ ਕੀਤਾ। ਲੋਕਾਂ ਨੇ ਭਾਜਪਾ ਨੂੰ ਨਕਾਰਿਆ ਹੈ। ਜਿਹੜੇ ਚਾਰ ਸੌ ਪਾਰ ਦੀਆਂ ਗੱਲਾਂ ਕਰਦੇ ਸੀ, ਉਹਨਾਂ ਨੂੰ ਤਿੰਨ ਸੌ ਤਿੰਨ ਵੀ ਨਹੀਂ ਆਈਆਂ, ਤਿੰਨ ਸੌ ਤਿੰਨ ਤਾਂ ਛੱਡੋ। ਇਹ ਖਾਲਿਸਤਾਨੀ ਨੇ, ਇਹ ਆਤੰਕਵਾਦੀ ਨੇ, ਇਹ ਇਹ ਦੇਸ਼ ਨੂੰ ਤੋੜਨ ਵਾਲੇ ਲੋਕ ਨੇ, ਹਨਾ। ਉਸੇ ਬੀਜੇਪੀ ਨੂੰ ਆਪਦੇ ਉਸੇ ਮੂੰਹ ਨਾਲ ਇਹ ਕਹਿਣਾ ਪੈ ਗਿਆ ਕਿ ਅਸੀਂ ਕਿਸਾਨਾਂ ਦੇ ਮਸਲੇ ਹੱਲ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Summer News ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਬਠਿੰਡਾ ਦੇ ਅੰਦਰ ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਜ਼ਿਲ੍ਹੇ ਲੈਵਲ ਦੀ ਮੀਟਿੰਗ ਕੀਤੀ ਗਈ ਹੈ। ਕੀ ਸਾਰੀਆਂ ਮੀਟਿੰਗ ਦੇ ਵਿੱਚ ਆਪਣਾ ਵਿਚਾਰੀਆਂ ਹੋਣ ਵੀ ਹੋਈਆਂ ਨੇ। ਸਾਡੇ ਨਾਲ ਇੱਥੇ ਸੂਬਾ ਆਗੂ ਨੇ ਜਗਜੀਤ ਸਿੰਘ ਡੱਲੇਵਾਲ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਸ਼ੁਕਰੀਆ।
ਹਾਂਜੀ, ਅੱਜ ਤੁਹਾਡੇ ਵੱਲੋਂ ਇੱਕ ਵੀ ਇੱਥੇ ਆਪਣਾ ਮੀਟਿੰਗ ਕੀਤੀ, ਕੀ ਸਾਰੇ ਮਾਮਲੇ ਵਿਚਾਰੇ ਗਏ?
ਦੇਖੋ, ਸਾਡੀ ਇਸ ਮੀਟਿੰਗ ਦਾ ਜਿਹੜਾ ਮੇਨ ਏਜੰਡਾ ਇਹ ਹੈ ਕਿ ਇੱਕ ਤਾਂ ਅੱਜ ਦੇਸ਼ ਦੇ ਅੰਦਰ ਪੋਲੀਟੀਕਲ ਜੋ ਸਿਨੈਰੀਓ ਬਣਿਆ, ਜਿਹੋ ਜਿਹੇ ਹਾਲਾਤ ਬਣੇ ਨੇ, ਉਹਨਾਂ ਸਾਰਿਆਂ ਨੂੰ ਵਿਚਵਾਚ ਕੇ ਅੰਦੋਲਨ ਨੂੰ ਅਗਲੀ ਕੜੀ ਦੇ ਵਿੱਚ ਲੈ ਕੇ ਜਾਣਾ, ਅੰਦੋਲਨ ਨੂੰ ਸਟਰੈਂਥਨ ਕਰਨਾ, ਇਹ ਵਿਚਾਰਾਂ ਕਰਨ ਦੀ ਲੋੜ ਲੱਗਦੀ ਸਾਨੂੰ। ਉਹਦੇ 'ਚੋਂ ਅਸੀਂ ਇਕੱਲਾ ਇੱਥੇ ਨਹੀਂ ਕੀਤਾ, ਅਸੀਂ ਆਲ ਓਵਰ ਪੰਜਾਬ ਸਾਰੀਆਂ ਮੀਟਿੰਗਾਂ ਹਰ ਡਿਸਟ੍ਰਿਕਟ ਦੀਆਂ ਕਰ ਰਹੇ। ਇਦੋਂ ਮਗਰੋਂ ਜਾ ਕੇ ਹਜੇ ਮੈਂ ਫਰੀਦਕੋਟ ਜ਼ਿਲ੍ਹੇ ਦੀ ਮੀਟਿੰਗ ਕਰਾਉਣੀ ਹੈ। ਕੱਲ੍ਹ ਮੈਂ ਮੁਕਤਸਰ ਜ਼ਿਲ੍ਹੇ ਦੀਆਂ ਕਰਵਾਈਆਂ ਨੇ, ਉਸ ਤੋਂ ਪਹਿਲਾਂ ਫਾਜ਼ਿਲਕਾ ਦੀਆਂ ਕਰਾਈਆਂ। ਸਾਡੀ ਚੌਵੀ ਤਰੀਕ ਨੂੰ ਮਤਲਬ ਕਰਨਾਟਕਾ ਦੇ ਅੰਦਰ ਐਸਕੇਐਮ ਨਾਨ ਪੋਲੀਟੀਕਲ ਦੀ ਮੀਟਿੰਗ ਹੈ, ਕਿਉਂਕਿ ਜਿਸ ਤਰ੍ਹਾਂ ਦਾ ਮਤਲਬ ਮੈਂਡੇਟ ਲੋਕਾਂ ਨੇ ਇਸ ਚੋਣਾਂ ਦੇ ਵਿੱਚ ਲੋਕ ਦਿੱਤਾ ਹੈ ਸਾਨੂੰ, ਅਸੀਂ ਮਹਿਸੂਸ ਕਰਦੇ ਹਾਂ ਕਿ ਜਿਸ ਤਰ੍ਹਾਂ ਦੀ ਭਾਜਪਾ ਸਰਕਾਰ ਜਾਂ ਹਰਿਆਣਾ ਗੌਰਮੈਂਟ ਵੱਲੋਂ ਸਾਡੇ ਕਿਸਾਨਾਂ ਦੇ ਉੱਤੇ ਜ਼ੁਲਮ ਕੀਤਾ ਗਿਆ ਹੈ, ਅਤਿਆਚਾਰ ਕੀਤਾ, ਲੋਕਾਂ ਨੇ ਉਹਦੇ ਖਿਲਾਫ ਮੈਂਡੇਟ ਦਿੱਤਾ। ਉਹ ਗੁੱਸੇ ਨੂੰ ਲੋਕਾਂ ਨੇ ਪ੍ਰਗਟਾਇਆ ਆਪਦੀ ਵੋਟ ਪਾਉਣ ਦੇ ਜ਼ਰੀਏ, ਜਿਹਦੇ ਕਰਕੇ ਸੱਤ ਆ ਗਿਆਰਾਂ ਜੇ ਇਹ ਕਹਿ ਲਈਏ ਇਹੋ ਜਿਹੀਆਂ ਸੀਟਾਂ ਜਿਹੜੀਆਂ ਮਹਾਰਾਸ਼ਟਰ ਦੇ ਅੰਦਰ ਉਹਨਾਂ ਥਾਵਾਂ ਤੋਂ ਹਾਰ ਗਏ ਨੇ ਜਿਨ੍ਹਾਂ ਥਾਵਾਂ ਦੇ ਉੱਤੇ ਮਤਲਬ ਬੀਜੇਪੀ ਦਾ ਗੜ੍ਹ ਸੀ। ਔਰ ਪੂਰੇ ਭਾਰਤ ਦੇ ਵਿੱਚ ਜਦੋਂ ਅਸੀਂ ਨਿਗਾਹ ਮਾਰਾਂਗੇ ਤਾਂ ਇਕਹੱਤਰ ਸੀਟਾਂ ਉਹ ਹਾਰੇ ਨੇ ਜਿਹੜਾ ਪੇਂਡੂ ਖੇਤਰ ਨਾਲ ਰਿਲੇਟਡ ਨੇ। ਤੋ ਇਹ ਸਾਰਾ ਕੁਝ ਨੂੰ ਜਦੋਂ ਨਿਗਾਹ 'ਚ ਮਾਰਦੇ ਹਾਂ ਤਾਂ ਇਹਦਾ ਮਤਲਬ ਇਹ ਨਿਕਲਦਾ ਕਿ ਲੋਕਾਂ ਦੇ ਇਸ ਸਾਡੇ ਤੇ ਕੀਤੇ ਹੋਏ ਸਰਕਾਰ ਵੱਲੋਂ ਜ਼ਬਰ ਨੂੰ ਲੋਕਾਂ ਨੇ ਬਰਦਾਸ਼ਤ ਨਹੀਂ ਕੀਤਾ, ਉਹਦਾ ਗੁੱਸਾ ਜ਼ਾਹਰ ਕੀਤਾ ਔਰ ਉਹਦੇ ਮੁਤਾਬਕ ਇੱਕ ਵੱਡਾ ਤਕੜਾ ਮਜ਼ਬੂਤ ਸਟਰੋਂਗ ਵਿਪਕਸ਼ ਆਇਆ ਹੈ। ਜਦੋਂ ਵਿਪਕਸ਼ ਕਮਜ਼ੋਰ ਰਹੇ ਉਦੋਂ ਉਦੋਂ ਹਮੇਸ਼ਾ ਧੱਕੇਸ਼ਾਹੀ ਲੋਕਾਂ ਨਾਲ ਹੁੰਦੀ ਹੈ। ਵਿਪਕਸ਼ ਮਜ਼ਬੂਤ ਆਇਆ ਹੈ, ਵਿਪਕਸ਼ ਨੇ ਸਾਡੇ ਨਾਲ ਵਾਅਦੇ ਵੀ ਕੀਤੇ ਨੇ, ਉਹਨਾਂ ਵਾਅਦਿਆਂ ਤੋਂ ਅਸੀਂ ਵਿਪਕਸ਼ ਤੱਕ ਆਪਦੀ ਪਹੁੰਚ ਵੀ ਕਰ ਰਹੇ ਹਾਂ। ਸਾਡਾ ਪ੍ਰੋਗਰਾਮ ਬਣਿਆ ਕਿ ਬਾਈ ਤਰੀਕ ਨੂੰ ਅਸੀਂ ਸਾਰੇ ਹੀ ਵਿਪਕਸ਼ ਦਲ ਦੇ ਜਿੰਨੇ ਵੀ ਐਮਪੀ ਸਾਹਿਬਾਨ ਨੇ, ਸਾਰਿਆਂ ਨੂੰ ਅਸੀਂ ਮੰਗ ਪੱਤਰ ਦੇਵਾਂਗੇ। ਐਨਡੀਏ ਦੇ ਵੀ ਜਿਹੜੇ ਭਾਜਪਾ ਨੂੰ ਛੱਡ ਕੇ ਬਾਕੀ ਸੰਗਠਨ ਨੇ, ਜਥੇਬੰਦੀਆਂ, ਪਾਰਟੀਆਂ, ਉਹਨਾਂ ਨੂੰ ਵੀ ਅਸੀਂ ਆਪਦੇ ਮੰਗ ਪੱਤਰ ਦੇਵਾਂਗੇ। ਇਹ ਸਾਡਾ ਪ੍ਰੋਗਰਾਮ ਬਣਿਆ ਦੋ ਜੁਲਾਈ ਨੂੰ। ਤੋਂ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਪੂਰੀ ਮਜ਼ਬੂਤੀ ਦੇ ਨਾਲ ਇਹ ਮੀਟਿੰਗਾਂ ਕਰਕੇ ਅੰਦੋਲਨ ਨੂੰ ਸਟਰੋਂਗ ਕਰੀਏ। ਸਾਡੀ ਮੰਗ ਹੈ ਵਿਪਕਸ਼ ਕੋਲੇ ਕਿ ਪ੍ਰਾਈਵੇਟ ਮੈਂਬਰ ਬਿੱਲ ਹੈ ਜਿਹੜਾ ਤੁਸੀਂ ਉਹ ਲਿਆਉਣ ਦੀ ਕਪੈਸਿਟੀ ਚੋਂ ਲੈ ਕੇ ਆਓ ਸਾਡੀਆਂ ਮਸ- ਮਸਲਿਆਂ ਮੁੱਦਿਆਂ ਦੇ ਉੱਤੇ, ਫਿਰ ਦੇਖਦੇ ਹਾਂ ਮਤਲਬ ਅੱਗੇ ਪਾਰਲੀਮੈਂਟ ਵਿੱਚ ਕੌਣ ਸਾਡੇ ਇਸ ਮੁੱਦਿਆਂ ਦੇ, ਇਹਨਾਂ ਮਸਲਿਆਂ ਦੇ ਖਿਲਾਫ ਬੋਲਦਾ।
ਅੰਦੋਲਨ ਦੀ ਤੁਹਾਡੇ ਵੱਲੋਂ ਵੀ ਵੀ- ਵੀ ਆਪਣਾ ਗੱਲ ਕੀਤੀ ਗਈ ਹੈ, ਜਿਹੜਾ ਹੁਣ ਤੁਹਾਡਾ ਇਸ ਟਾਈਮ ਜਿਹੜੇ ਵੀ ਆਪਣਾ ਪੰਜ ਚਾਰ ਥਾਈਂ ਜਿਹੜੇ ਤੁਹਾਡੇ ਇਸ ਟਾਈਮ ਹੈਗੇ ਨੇ ਮੋਰਚੇ ਲੱਗੇ ਹੋਏ ਨੇ, ਹੁਣ ਦਿੱਲੀ ਵੱਲ ਜਾਓਗੇ ਜਾਂ ਨਹੀਂ ਜਾਓਗੇ?
ਦੇਖੋ, ਦਿੱਲੀ ਵੱਲ ਜਾਣਾ ਪ੍ਰੋਗਰਾਮ ਪਰ ਸਾਡਾ ਦਿੱਲੀ ਦਾ ਹੀ ਸੀਗਾ। ਸ- ਜਿਸ ਤਰੀਕੇ ਦੇ ਨਾਲ ਅੱਗੇ ਬੈਰੀਕੇਡਿੰਗ ਹੋਈ, ਉੱਤੇ ਅਤਿਆਚਾਰ ਹੋਇਆ, ਇੱਕ ਨੌਜਵਾਨ ਸ਼ਹੀਦ ਹੋਇਆ, ਉਹ ਸਭ ਕਾਸੇ ਤੋਂ ਅੱਗੇ ਦੇਖਦੇ ਹਾਂ। ਅ, ਅੰਦੋਲਨ ਜਿੱਥੇ ਖੜਾ ਹੈ, ਇੱਥੇ ਹੀ ਖੜੇ ਅੰਦੋਲਨ ਨੇ ਭਾਜਪਾ ਨੂੰ ਸਬਕ ਸਿਖਾਉਣ ਦਾ ਕੰਮ ਕੀਤਾ ਹੈ। ਲੋਕਾਂ ਨੇ ਭਾਜਪਾ ਨੂੰ ਨਕਾਰਿਆ ਹੈ। ਜਿਹੜੇ ਚਾਰ ਸੌ ਪਾਰ ਦੀਆਂ ਗੱਲਾਂ ਕਰਦੇ ਸੀ, ਉਹਨਾਂ ਨੂੰ ਤਿੰਨ ਸੌ ਤਿੰਨ ਵੀ ਨਹੀਂ ਆਈਆਂ, ਤਿੰਨ ਸੌ ਤਿੰਨ ਤਾਂ ਛੱਡੋ, ਦੋ ਸੌ ਬਹੱਤਰ ਤੱਕ ਵੀ ਨਹੀਂ ਪਹੁੰਚਣ ਦਿੱਤੇ ਲੋਕਾਂ ਨੇ। ਤੇ ਇਹਦਾ ਮਤਲਬ ਲੋਕਾਂ ਨੇ ਇੱਥੇ ਚੱਲਦੇ ਅੰਦੋਲਨ ਨੂੰ ਅ, ਪ੍ਰਵਾਨਗੀ ਦਿੱਤੀ ਹੈ, ਉਹਦਾ ਉਹਦਾ ਸਹਿਯੋਗ ਕਰਨ ਦੀ ਗੱਲ ਕੀਤੀ ਹੈ। ਔਰ ਇਧਰਲੇ ਪਾਸਿਓਂ ਅ, ਜਿਹੜਾ ਸਾਡੇ ਲੋਕਾਂ ਦਾ ਮਤਲਬ ਅਗਾਂਹ ਜਾਣ ਦਾ ਜਾਂ ਪਿਛਾਂਹ ਜਾਣ ਦਾ, ਤਾਂ ਸਾਡੀ ਸਮਝ ਇਹ ਕੰਮ ਕਰਦੀ ਹੈ ਕਿ ਸਾਨੂੰ ਇੱਥੋਂ ਖੜਿਆਂ ਦਾ ਜਿਸ ਤਰੀਕੇ ਦੇ ਨਾਲ ਇੰਪੈਕਟ ਰਾਜਨੀਤੀ ਤੇ ਪਿਆ ਹੈ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੀਜੇਪੀ ਪਿੱਛੇ ਆਪਾਂ ਨੂੰ ਇਹ ਗੱਲਾਂ ਕਹਿੰਦੀ ਸੀਗੀ ਕਿ ਇਹ ਖਾਲਿਸਤਾਨੀ ਨੇ, ਇਹ ਆਤੰਕਵਾਦੀ ਨੇ, ਇਹ ਇਹ ਦੇਸ਼ ਨੂੰ ਤੋੜਨ ਵਾਲੇ ਲੋਕ ਨੇ, ਹਨਾ, ਉਸੇ ਬੀਜੇਪੀ ਨੂੰ ਆਪਦੇ ਉਸੇ ਮੂੰਹ ਨਾਲ ਇਹ ਕਹਿਣਾ ਪੈ ਗਿਆ ਕਿ ਅਸੀਂ ਕਿਸਾਨਾਂ ਦੇ ਮਸਲੇ ਹੱਲ ਕਰਾਂਗੇ, ਕਿਸਾਨ ਸਾਡੇ ਨੇ। ਅੱਜ ਜਿਹੜੇ ਖਾੜਕੂ ਕਾਲੇ ਖਾਲਿਸਤਾਨੀ ਸੀਗੇ, ਉਹ ਅੱਜ ਮੁੜ ਦੁਬਾਰਾ ਕਿਸਾਨਾਂ ਦੇ ਰੂਪ 'ਚ ਇਹਨਾਂ ਨੂੰ ਦਿਸਣੇ ਸ਼ੁਰੂ ਹੋਏ ਨੇ। ਇੱਕ ਵੱਡਾ ਇੱਥੇ ਲੱਗੇ ਹੋਏ ਮੋਰਚੇ, ਇੱਥੇ ਚੱਲ ਰਹੇ ਮੋਰਚੇ ਦਾ ਇੰਪੈਕਟ ਹੈ।
ਕੀ ਲੱਗਦਾ ਵੀ ਜਿਹੜਾ ਜਿਹੜੀ ਐਡੀ ਵੱਡੀ ਹਾਰ ਹੋਈ ਬੀਜੇਪੀ ਦੀ, ਉਹ ਆਪਣਾ ਕਿਸਾਨਾਂ ਦੇ ਕਾਰਨ ਹੋਈ ਹੈ?
ਨਹੀਂ, ਮੈਂ ਉਹ ਨਹੀਂ ਕਹੂੰਗਾ ਇਕੱਲੇ ਕਿਸਾਨਾਂ ਦੇ ਕਾਰਨ ਕਰਕੇ ਹੋਈ ਹੈ। ਇਹਦੇ ਵਿੱਚ ਜਿਹੜਾ ਬੀਜੇਪੀ ਦੀ ਧਰੁਵੀਕਰਨ ਦੀ ਨੀਤੀ ਹੈ, ਉਹਨਾਂ ਦੀ ਸਟ੍ਰੈਟਜੀ ਹੈ ਜਿਹੜੀ ਕਿ ਧਰੁਵੀਕਰਨ ਕਰਕੇ ਹਿੰਦੂ ਨੂੰ ਮੁਸਲਮਾਨ ਨਾਲ ਲੜਾ ਦਿਓ, ਹਿੰਦੂ ਨੂੰ ਸਿੱਖਾਂ ਨਾਲ ਲੜਾ ਦਿਓ, ਪੰਜਾਬ ਨੂੰ ਹਰਿਆਣੇ ਨਾਲ ਲੜਾ ਦਿਓ। ਅਹ ਇੱਧ- ਇੱਧਰਲੇ ਪਾਸੇ ਤਾਜ਼ਾ ਤਾਜ਼ਾ ਉਹ ਉਹ ਜਿਹੜਾ ਉਹ ਰੰਗ ਕੰਗਨਾ ਰਣੌਤ ਵਾਲੇ ਨੂੰ ਕਿੱਡੀ ਰੰਗਤ ਦਿੱਤੀ ਜਾ ਰਹੀ ਹੈ, ਤਾਂ ਹਿਮਾਚਲ ਦੇ ਨਾਲ ਲੋਕਾਂ ਨੂੰ ਪੰਜਾਬ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਧਰੁਵੀਕਰਨ ਹੈ।
ਹਿਮਾਚਲ।
ਲੋਕਾਂ ਨੇ ਇਹਨਾਂ ਦੀ ਧਰੁਵੀਕਰਨ ਦੀ ਰਾਜਨੀਤੀ ਨੂੰ ਠੁਕਰਾਇਆ ਹੈ, ਇਹਨਾਂ ਦੀ ਜ਼ਾਲਮਾਨਾ ਕਾਰਵਾਈਆਂ ਨੂੰ ਠੁਕਰਾਇਆ ਹੈ। ਇਹ ਉਹਦੇ 'ਚ ਹੋਇਆ ਹੈ। ਉਹਦੇ 'ਚ ਉਹਨਾਂ ਨੇ ਮੰਨਿਆ ਹੈ ਕਿ ਜਿਹੜਾ ਸਾਡੀ ਹਾਰ ਦਾ ਕਾਰਨ ਹੈ ਕਿਸਾਨ ਹੈ, ਤੇ ਜਾਂ ਜਿਹੜਾ ਸਾਡਾ ਮੁਸਲਮ ਭਾਈਚਾਰਾ ਸਾਡੇ ਨਾਲ ਨਾਰਾਜ਼ ਹੈ, ਉਹ ਸਾਡੀ ਹਾਰ ਦਾ ਕਾਰਨ ਹੈ। ਇਹਦਾ ਮਤਲਬ ਉਹਨਾਂ ਨੂੰ ਉਹਨਾਂ ਦੀ ਧਰੁਵੀਕਰਨ ਨੂੰ ਉਹ ਖੁਦ ਮੰਨ ਗਏ ਕਿ ਸਾਡਾ ਧਰੁਵੀਕਰਨ ਗਲਤ ਰਿਹਾ।
ਕੰਗਣਾ ਵੱਲੋਂ ਅਕਸਰ ਹੀ ਕਿਸਾਨਾਂ ਦੇ ਖਿਲਾਫ ਬੋਲਿਆ ਜਾਂਦਾ ਸੀਗਾ, ਲੇਕਿਨ ਹੁਣ ਜਿਹੜਾ ਉੱਥੇ ਇੱਕ ਆਪਣਾ ਸੁਰੱਖਿਆ ਗਾਰਡ ਦੇ ਵੱਲੋਂ ਉਹਦੀ ਵੀ ਆਪਣਾ ਵੀ ਮਾਰਿਆ, ਥੱਪੜ ਮਾਰਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਉੱਥੇ ਇਨਸੀਡੈਂਟ ਵਾਪਰੀ ਆ, ਜਿਸ ਤਰ੍ਹਾਂ ਦੇ ਬਿਆਨਬਾਜ਼ੀ ਆਪਣੇ ਲੀਡਰ ਸਾਹਿਬਾਨਾਂ ਦੇ ਆਏ ਨੇ, ਹਰਜੀਤ ਗਰੇਵਾਲ ਨੇ ਖੁਦ ਮੰਨਿਆ ਆਪਣੇ ਆਪ, ਇਹ ਗੱਲ ਕਹੀ ਹੈ ਕਿ ਵੀ ਉੱਥੇ ਉਹਦੀ ਚੈਕਿੰਗ ਨੂੰ ਲੈ ਕੇ ਡਿਸਪਿਊਟ ਹੋਇਆ। ਤਾਂ ਮੈਨੂੰ ਲੱਗਦਾ ਇੱਕ ਐਡੇ ਵੱਡੀ ਰੁਤਬਾ ਹਾਸਲ ਹੋ ਜਾਏ ਜਦੋਂ ਕਿਸੇ ਬੰਦੇ ਨੂੰ, ਵੈਸੇ ਤਾਂ ਇੱਕ ਕਲਾਕਾਰ ਵੀ ਜਿਹੜਾ ਐਕਟਰ ਹੈ, ਐਕਟਰੈਸ ਆ ਲੜਕੀ, ਉਹ ਉਹਨੂੰ ਉਹ ਇੱਕ ਰੋਲ ਮਾਡਲ ਹੈ, ਉਹਨੂੰ ਵੈਸੇ ਹੀ ਮਤਲਬ ਸਮਾਜ ਨੂੰ ਸੇਧ ਦੇਣ ਵਾਸਤੇ ਉੱਥੇ ਚੈਕਿੰਗ ਕਰਾਉਣੀ ਚਾਹੀਦੀ ਸੀ। ਔਰ ਉਸ ਤੋਂ ਅੱਗੇ ਟੱਪ ਟੱਪ ਕੇ ਉਹ ਇੱਕ ਐਮਪੀ ਬਣ ਗਈ। ਹੁਣ ਤਾਂ ਦੇਸ਼ ਦੀ ਏਕਤਾ, ਦੇਸ਼ ਦੀ ਅਖੰਡਤਾ, ਦੇਸ਼ ਦੇ ਸੰਵਿਧਾਨ, ਦੇਸ਼ ਦੇ ਨਿਯਮ ਕਾਨੂੰਨ ਪਾਲਣ ਕਰਨੇ ਉਹਦੇ ਲਈ ਹੋਰ ਵੀ ਜ਼ਰੂਰੀ ਹੋ ਗਏ। ਤਾਂ ਮੈਨੂੰ ਲੱਗਦਾ ਇੱਥੇ ਉਸ ਲੜਕੀ ਨੇ ਆਪਦਾ ਈਗੋ 'ਚ ਉਹਨਾਂ ਨਾਲ ਉੱਥੇ ਲੜਕੀਆਂ ਨਾਲ ਮਤਲਬ ਜਿਹੜਾ ਵਿਵਹਾਰ ਠੀਕ ਨਹੀਂ ਕੀਤਾ, ਜਿਹਦੇ ਚੋਂ ਉੱਥੇ ਕੋਈ ਵਾਧਾ ਘਾਟਾ ਹੋਇਆ, ਜਿਹਦੇ ਚੋਂ ਉਸ ਕੁੜੀ ਨੇ ਲੱਫੜ ਮਾਰਿਆ। ਹਾਂ, ਇਹ ਜ਼ਰੂਰ ਹੈ ਗੱਲ ਕਿ ਜਦੋਂ ਫਿਰ ਕੰਗਣਾ ਰਣੌਤ ਦੀ ਗੱਲ ਆ ਜਾਂਦੀ ਹੈ, ਉਦੋਂ ਫਿਰ ਉਹ ਲੜਕੀ ਦੀ ਇਹ ਵੀ ਗੱਲ ਹੈ ਕਿ ਉਹ ਇੱਕ ਕਿਸਾਨ ਪਰਿਵਾਰ ਚੋਂ ਹੈ ਔਰ ਉਹ ਇੱਕ ਆਰਗੇਨਾਈਜੇਸ਼ਨ ਨਾਲ ਉਹਦਾ ਪਰਿਵਾਰ ਜੁੜਿਆ ਹੋਇਆ ਹੈ। ਅੰਦੋਲਨ ਦੇ ਵਿੱਚ ਉਹਨੇ ਕਿਹਾ ਵੀ ਜਦੋਂ ਕੰਗਣਾ ਰਣੌਤ ਕਹਿੰਦੀ ਸੀ ਕਿ ਬਈ ਇਹ ਦੋ ਦੋ ਸੌ ਰੁਪਈਆ ਲੈ ਕੇ ਆਈਆਂ ਇੱਥੇ ਬਹਿੰਦੀਆਂ ਨੇ ਤੇ ਮੁੱਲ ਦੀਆਂ ਔਰਤਾਂ ਨੇ, ਫਿਰ ਉਹਨੇ ਕਿਹਾ ਉੱਥੇ ਕਰੇ ਤਾਂ ਗੱਲ ਕਿ ਵੀ ਮੈਨੂੰ ਮੇਰੀ ਮਾਂ ਉੱਥੇ ਵਿੱਚ ਬੈਠੀ ਸੀ, ਮੈਨੂੰ ਉਹਦਾ ਵੀ ਦੁੱਖ ਹੈ। ਤੋ ਇਹਦਾ ਮਤਲਬ ਹੋ ਸਕਦਾ ਇੱਕ ਦੇ ਨਾਲ ਇੱਕ ਗੱਲ ਹੋਰ ਰਲ ਕੇ ਦੋਵਾਂ ਗੱਲਾਂ ਦਾ ਮਤਲਬ ਉਹਦਾ ਪ੍ਰਗਟਾਵਾ ਹੋ ਗਿਆ ਹੋਵੇ।
ਕਿਸਾਨ ਮੋਰਚੇ ਦੀ ਜੇ ਆਪਾਂ ਗੱਲ ਕਰੀਏ ਤਾਂ ਹੁਣ ਤੱਕ ਕੀ ਗਵਾਇਆ ਤੇ ਕੀ ਹੁਣ ਤੱਕ ਬਣਾਇਆ, ਗੱਲ ਕਰੀਏ?
ਦੇਖੋ, ਜੇਕਰ ਕਿਸਾਨ ਮੋਰਚੇ ਦੇ ਗਵਾਏ ਤੇ ਬਣਾਏ ਦੀ ਗੱਲ ਕਰੀਏ ਨਾ ਜੀ, ਸਭ ਤੋਂ ਪਹਿਲੀ ਤਾਂ ਗੱਲ ਹੈ ਚਲਦੇ ਮੋਰਚੇ ਨੇ ਸਾਡੀ ਸਰਕਾਰ ਨੂੰ ਡਬਲਯੂ ਟੀ ਓ ਦੇ ਵਿੱਚ ਉਸ ਮੀਟਿੰਗ ਦੇ ਵਿੱਚ ਰੱਖਣ ਲਈ ਮਜਬੂਰ ਕਰ ਲਿਆ ਇਸ ਅੰਦੋਲਨ ਨੇ ਕਿ ਉੱਥੇ ਕਹੋ ਜਾ ਕੇ ਕਿ ਪੀਸ ਕਲੋਜ਼ ਨੂੰ ਰੈਗੂਲਰ ਕਰੋ, ਇਹ ਕਹਿਣਾ ਪਿਆ। ਇਹ ਵੀ ਕਿਹਾ ਉਹਨਾਂ ਨੇ ਕਿ ਦਸ ਪਰਸੈਂਟ ਵਾਲੀ ਜਿਹੜੀ ਸ਼ਰਤ ਹੈ ਫਸਲ ਖਰੀਦਣ ਦੀ, ਇਹ ਖਤਮ ਕਰੋ। ਦੋ ਗੱਲਾਂ ਕਿਸਾਨ ਪੱਖੀ ਇਹ ਉਹਨਾਂ ਨੂੰ ਕਹਿਣੀਆਂ ਪਈਆਂ। ਅਗਲੀ ਗੱਲ ਹੈ ਕਿ ਹਰਿਆਣੇ ਦੇ ਕਿਸਾਨਾਂ ਦਾ ਜਿਹੜਾ ਕਰਜ਼ਾ ਸੀ, ਉਹ ਕੋਆਪਰੇਟਿਵ ਦੇ ਕਰਜ਼ੇ ਦਾ ਜਿਹੜਾ ਇੰਟਰਸਟ ਹੈ ਉਹ ਵਾਪਸ ਇਹਨਾਂ ਨੂੰ ਮਾਫ ਕਰਨਾ ਪੈ ਗਿਆ। ਜਿਹੜਾ ਸਾਡੇ ਗੰਨੇ ਦੀ ਕਾਸ਼ਤ ਕਰਨ ਕਰਨ ਕਾਸ਼ਤ ਕਰਨ ਵਾਲੇ ਕਿਸਾਨ ਸੀ, ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਨੇ ਮੰਗਾਂ ਮੰਗਦੇ ਰਹੇ, ਲੜਾਈਆਂ ਲੜਦੇ ਰਹੇ, ਧਰਨੇ ਦਿੰਦੇ ਰਹੇ, ਉਹ ਤਾਂ ਸਰਕਾਰ ਨੇ ਪਰਵਾਹ ਨਹੀਂ ਕੀਤੀ। ਲੇਕਿਨ ਇਹ ਅੰਦੋਲਨ ਜਦੋਂ ਸ਼ੁਰੂ ਹੋ ਗਿਆ, ਉਦੋਂ ਚੁੱਪ ਚਪਾਤ ਚਪੀਤੇ ਇਹਨਾਂ ਨੂੰ ਉਹ ਗੰਨਾ ਕਾਸ਼ਤਕਾਰਾਂ ਦਾ ਪਿਆਰ ਯਾਦ ਜਾ ਗਿਆ ਔਰ ਉਹਨਾਂ ਨੂੰ ਪੱਚੀ ਰੁਪਏ ਗੰਨੇ ਦੀ ਰੇਟ ਦਾ ਰੇਟ ਵਧਾਇਆ। ਸੋ ਮੇਰਾ ਕਹਿਣ ਦਾ ਭਾਵ ਉਹ ਹੋਣ ਦੇ ਨਾਲ ਨਾਲ ਇਸ ਅੰਦੋਲਨ ਨੇ ਜਿਹੜਾ ਅੱਜ ਸਾਡੇ ਤੇ ਜਿਸ ਤਰ੍ਹਾਂ ਦੀ ਤਸ਼ੱਦਦ ਹੋਈ, ਉਹਦੇ ਤੋਂ ਜੋ ਇਹਨਾਂ ਦੇ ਖਿਲਾਫ ਲੋਕਾਂ ਦੀ ਨਾਰਾਜ਼ਗੀ ਬਣੀ ਔਰ ਜੇ ਉਹਦਾ ਲੋਕਾਂ ਨੇ ਮੈਂਡੇਟ ਦਿੱਤਾ, ਤਾਂ ਮੈਂ ਸਮਝੂੰਗਾ ਕਿ ਇਸ ਅੰਦੋਲਨ ਨੇ ਲੋਕਤੰਤਰ ਬਚਾਇਆ, ਇਸ ਅੰਦੋਲਨ ਨੇ ਦੇਸ਼ ਦਾ ਸੰਵਿਧਾਨ ਬਚਾਉਣ ਦਾ ਕੰਮ ਕੀਤਾ ਹੈ, ਇਸ ਅੰਦੋਲਨ ਨੇ ਵੱਡਾ ਕੰਮ ਇਹ ਕੀਤਾ ਕਿ ਜਿਹੜੇ ਸਾਡੇ ਲੋਕ ਪੱਤਰਕਾਰ ਜਾਂ ਕੋਈ ਹੋਰ ਅਫਸਰਸ਼ਾਹੀ ਜਿਹੜੇ ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ ਸੀ, ਉਹਨਾਂ ਦਾ ਡਰ ਖਤਮ ਕਰਤਾ ਕਿ ਈਡੀ ਊਡੀ ਕੋਈ ਚੀਜ਼ ਨਹੀਂ ਰਹੀ। ਇੰਨਾ ਕੁਛ ਨੂੰ ਮਤਲਬ ਬਚਾਉਣ ਦਾ ਕੰਮ ਸਾਡੇ ਇਸ ਮੋਰਚੇ ਨੇ ਕੀਤਾ ਹੈ ਔਰ ਇਹ ਵੱਡਾ ਮਤਲਬ ਦੇਸ਼ ਨੂੰ ਬਚਾਉਣ ਵਾਲਾ ਕੰਮ ਹੈ।
ਗਵਾਇਆ ਕੀ ਹੈ ਜੀ ਮੋਰਚੇ ਦੇ?
ਦੇਖੋ, ਮੋਰਚੇ ਦੇ ਵਿੱਚ ਜਿਹੜਾ ਗਵਾਚਿਆ ਤਾਂ ਮੈਂ ਕਹੂੰਗਾ ਕਿ ਸਾਡਾ ਨੌਜਵਾਨ ਚਲਿਆ ਗਿਆ। ਉਹ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ। ਉਹ ਪਰਿਵਾਰ ਦਾ ਉਹ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਪਰ ਉਹਦੀ ਸ਼ਹਾਦਤ ਆ ਜਿਹੜੀ, ਜੇ ਅਸੀਂ ਉਹਦੀ ਸ਼ਹਾਦਤ ਨੂੰ ਲੈ ਕੇ ਅੰਦੋਲਨ ਨੂੰ ਹੋਰ ਸਟਰੋਂਗ ਕਰਕੇ ਜਿੱਤ ਜਿੱਤ ਜਾਂਦੇ ਹਾਂ, ਤਾਂ ਸਮਝ ਲਓ ਉਹਦੀ ਸ਼ਹਾਦਤ ਦਾ ਮੁੱਲ ਮਿਲਣਾ ਹੈ। ਉਸ ਦਿਨ ਲੋਕਾਂ ਨੂੰ ਉਹਦੀ ਸ਼ਹਾਦਤ ਦਾ ਧਿਆਨ ਆਉਣਾ ਹੈ ਕਿ ਜੇ ਉਹ ਸ਼ਹੀਦ ਹੋਇਆ ਹੈ ਤੇ ਅੱਜ ਸਾਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲਿਆ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮਿਲੀ ਹੈ, ਕਿਸਾਨਾਂ ਦੀ ਕਰਜ਼ ਮੁਕਤੀ ਹੋਈ ਹੈ, ਤਾਂ ਉਹ ਉਹਦੇ ਤੇ ਖੜੀਆਂ ਨੇ। ਨੁਕਸਾਨ ਬਹੁਤ ਵੱਡਾ ਹੈ, ਲੇਕਿਨ ਸ਼ਹੀਦ ਦੀ ਕੁਰਬਾਨੀ ਦਾ ਮੁੱਲ ਮਿਲ ਜੇ, ਉਹਦਾ ਪੂਰਾ ਮਤਲਬ ਜੋ ਕਰਨਾ ਚਾਹੁੰਦਾ ਹੈ ਉਹ ਹੋ ਜੇ, ਤਾਂ ਮੈਨੂੰ ਲੱਗਦਾ ਫਿਰ ਜਿਹੜਾ ਸਾਡਾ ਸਾਡਾ ਸ਼ਹੀਦ ਹੁੰਦਾ ਉਹਦੀ ਰੂਹ ਨੂੰ, ਉਹਦੀ ਆਤਮਾ ਨੂੰ ਸਕੂਨ ਮਿਲਦਾ।
ਲਾਸਟ ਸਵਾਲ, ਹੰਸਰਾਜ ਹੰਸ ਵੱਲੋਂ ਲਗਾਤਾਰ ਕਿਸਾਨਾਂ ਨੂੰ ਮੰਦਾ ਬੋਲਿਆ ਗਿਆ, ਥਾਪੀਆਂ ਸ਼ਰੇਆਮ ਮਾਰੀਆਂ ਗਈਆਂ ਵੀ ਮੈਂ ਇਸ ਤਰ੍ਹਾਂ ਦੇਖ ਰਿਹਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਕੱਲੇ ਹੰਸਰਾਜ ਹੰਸ ਨੇ ਨਹੀਂ, ਹੰਸਰਾਜ ਹੰਸ ਇੱਕ ਕਲਾਕਾਰ ਹੈ। ਕਲਾਕਾਰ ਹੁੰਦਿਆਂ ਪਹਿਲਾਂ ਇੱਕ ਵੀਡੀਓ ਦੀ ਵਾਇਰਲ ਹੁੰਦੀ ਹੈ ਜਿਹਦੇ ਤੇ ਉਹ ਕਹਿੰਦਾ ਆਪਾਂ ਤਾਂ ਹੁਣ ਇੱਥੇ ਆਉਣਾ ਨਹੀਂ, ਆਪਾਂ ਤਾਂ ਵੋਟਾਂ ਮੰਗਣੀਆਂ ਨਹੀਂ, ਆਪਾਂ ਇਹਨਾਂ ਤੋਂ ਲੈਣਾ ਕੁਛ ਨਹੀਂ, ਆਪਾਂ ਤਾਂ ਗੋਲ ਕਰਨਾ ਸੀ ਕਰਤਾ, ਆਪਾਂ ਤਾਂ ਇੱਕ ਵਾਰੀ ਐਮਪੀ ਬਣਨਾ ਸੀ ਬਣ ਗਏ, ਆਪਾਂ ਨੂੰ ਹੁਣ ਕੀ ਲੋੜ ਹੈ, ਗੱਲਾਂ ਕਹੀਆਂ ਉਹਨੇ। ਲੇਕਿਨ ਉਹਦੀ ਵੀ ਨਾਰਾਜ਼ਗੀ ਸੀ। ਫਿਰ ਹੋਰ ਕਈ ਤਰ੍ਹਾਂ ਦੇ ਇਹੋ ਜਿਹੀਆਂ ਗੱਲਾਂ ਵੀ ਉਹਨੇ ਕਹੀਆਂ ਜਿਹੜੀਆਂ ਤੁਸੀਂ ਗੱਲ ਕਰਦੇ ਹੋ ਵੀ ਤੁਸੀਂ ਇੱਕ ਤਰੀਕ ਲੰਘ ਲੈਣ ਦਿਓ ਫਿਰ ਦੇਖਾਂਗੇ ਮੈਂ ਕੀ ਕਰਨਾ ਹੈ। ਤੋ ਅੱਜ ਉਹੀ ਬੀਜੇਪੀ ਹੈ ਜਿਹੜੀ ਇੰਨਾ ਚੈਲੰਜ ਕਰਦੀ ਸੀ ਤੇ ਲੋਕਾਂ ਨੂੰ ਧਮਕਾਉਂਦੀ ਸੀ, ਉਹ ਬੀਜੇਪੀ ਅੱਜ ਉਹਨੂੰ ਅੱਜ ਕਿਸਾਨ ਕਿਸਾਨ ਨਜ਼ਰ ਆਉਣ ਲੱਗੇ। ਤੋ ਇਹ ਲੋਕਾਂ ਦੀ ਜਿਹੜੀ ਸਮਝ ਹੈ, ਲੋਕਾਂ ਦੀ ਸੋਚ ਹੈ, ਜਿਹੜੀ ਇਹਨਾਂ ਦੀ ਨਾਦਰਸ਼ਾਹੀ ਸੋਚ ਨੂੰ, ਇਹਨਾਂ ਦੀ ਪੋਲਰਾਈਜੇਸ਼ਨ ਦੀ ਸੋਚ ਨੂੰ ਲੋਕਾਂ ਨੇ ਨਕਾਰਿਆ ਔਰ ਉਹਦੇ ਖਿਲਾਫ ਮੈਂਡੇਟ ਦਿੱਤਾ ਹੈ, ਇਹ ਉਹਨੂੰ ਸਲਾਮ ਸਲੂਟ ਹੈ, ਉਹਨੂੰ ਸਲਾਮ ਹੈ।
ਇਹ ਸਨ ਸਾਡੇ ਨਾਲ ਜਗਜੀਤ ਸਿੰਘ ਡੱਲੇਵਾਲ, ਜੋ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੂਬਾ ਆਗੂ ਨੇ, ਤੇ ਉਹਨਾਂ ਨੇ ਕਿਹਾ ਕਿ ਅਸੀਂ ਇਸ ਮੋਰਚੇ ਦੇ ਵਿੱਚ ਕੀ ਕੁਝ ਗਵਾਇਆ ਤੇ ਕੀ ਕੁਝ ਅਸੀਂ ਇਸ ਦੇ ਵਿੱਚ ਆਪਾਂ ਬਣਾਇਆ, ਤੇ ਉਹਨਾਂ ਕਿਹਾ ਕਿ ਜਿਹੜੀ ਬੀਜੇਪੀ ਦੀ ਹਾਰ ਹੋਈ ਆ, ਉਹ ਕਿਤੇ ਨਾ ਕਿਤੇ ਕਿਸਾਨੀ ਮੋਰਚੇ ਦੇ ਕਾਰਨ ਹੀ ਹੋਈ ਹੈ।
ਆਪਣੇ ਇੱਥੇ ਬੱਸ ਸਟੈਂਡ ਹੈ ਜੀ, ਉੱਥੇ ਜਗਤਾਰ ਸਿੰਘ ਵਾਲੇ ਦਾ ਚਰਸਤਾ ਪੈ ਜਾਂਦਾ, ਉੱਥੇ ਉਹ ਇਕੱਲੇ ਰੰਗ ਵਾਲੇ ਸਪੀਡ ਬ੍ਰੇਕਰ ਲੱਗੇ ਆ। ਅਸੀਂ ਡੀਸੀ ਸਾਹਿਬ ਨੂੰ ਕਈ ਵਾਰੀ ਮਿਲ ਚੁੱਕੇ ਵੀ ਉਹ ਲਾਲ ਵਾਲਾ।
summer news ਬਠਿੰਡਾ ਤੋਂ ਜਸਕਰਮੀਤ ਦੀ ਰਿਪੋਰਟ।